ਵਾਹਿਗੁਰੂ ਜੀ ਕੀ ਫਤਿਹ। ਮਨੀਸ਼ ਸਿੰਘ ਮੈਂ ਜੀ ਸੇਵਾ ਕਰਦਾ ਸੀ ਜਾਮਨੀ ਸਾਹਿਬ ਗੁਰਦੁਆਰੇ ਦੇ। ਇਹ ਜੀ ਇੱਥੇ ਅੰਦਰ ਸੇਵਾ ਕਰਦੇ ਸੀ ਗੈਸਾਂ ਦੀ, ਗੈਸ ਖਾਲੀ ਕਰਦੇ ਸੀ। ਪੰਜ ਸੱਤ ਮੁੰਡੇ ਜਿਹੜੇ ਸੀ, ਉੱਧਰੋਂ ਮੁੰਡੇ ਲਿਆਂਦੇ ਨੇ ਸੇਵਾ ਕਰਨ ਵਾਸਤੇ, ਅੰਦਰ ਗੈਸਾਂ ਦੀ ਸੇਵਾ ਕਰਨ ਰਹੇ ਸੀ। ਜਦੋਂ ਇਹ ਕਮੇਟੀ ਵਾਲਾ ਮੁੰਡਾ ਸੀ, ਜਦੋਂ ਇਹ ਅੱਗ ਪਈ ਇਹਨੂੰ ਗੈਸਾਂ ਨੂੰ, ਉਹਨੇ ਪਟਾਕਾ ਮਾਰਿਆ ਤੇ ਭੱਜ ਕੇ ਦੁਨੀਆ ਸਾਰੀ ਬਾਹਰ ਨਿਕਲ ਗਈ। ਉਦੋਂ ਪਤਾ ਲੱਗਾ 6-7 ਮੁੰਡੇ ਰਗੜੇ ਗਏ ਨੇ।
ਉਹ ਕਿੱਥੋਂ ਦੇ ਸੀਗੇ ਮੁੰਡੇ ਜਿਹੜੇ?
ਮੁੰਡਿਆਂ ਦਾ ਨਹੀਂ ਪਤਾ ਜੀ, ਦੂਜਾ ਇੱਕ ਕੁਲਵਿੰਦਰ ਸਿੰਘ ਕਮੇਟੀ ਦਾ ਮੁੰਡਾ ਜੀ।
ਕਹਿੰਦੇ ਕਿ ਸਕੂਲ ਤੋਂ ਕਿਤੇ ਆਏ।
ਸਕੂਲ ਚੋਂ ਸੇਵਾ ਕਰਨ ਆਏ ਜੀ, ਰੋਜ਼ ਆਉਂਦੇ ਨੇ।
ਇਸ ਟਾਈਮ ਕਿੱਥੇ ਨੇ ਉਹ?
ਉਹ ਇਸ ਟਾਈਮ ਸਿਵਲ ਹਸਪਤਾਲ ਹੈ ਜੀ, ਇਸ ਟਾਈਮ ਸਿਵਲ ਹਸਪਤਾਲ ਹੈ।
ਫਿਰੋਜ਼ਪੁਰ?
ਹਾਂਜੀ।
ਕਮੇਟੀ ਮੈਂਬਰ ਕਿੱਥੇ ਹੈ ਜੀ?
ਉਹ ਕਮੇਟੀ ਉਹ ਆਪਣੇ ਰੈਫਰ ਕਰਤਾ ਲੁਧਿਆਣੇ ਸੀਐਮਡੀ।
ਓਕੇ।
ਹਾਂਜੀ, ਪਤਾ ਨਹੀਂ ਲੱਗਾ, ਬੱਚੇ ਸੇਵਾ ਕਰਦੇ ਸੀ ਅੰਦਰ ਦੇ, ਮੁਲਾਜ਼ਮ ਵੀ ਸੀ ਤੇ ਸਿਲੰਡਰ ਲੱਦਦੇ ਪਏ ਸੀ ਕਿ ਖਾਲੀ ਕਰਦੇ ਸੀ ਤੇ ਉਹਦੇ ਸਿਲੰਡਰ ਫਟ ਗਿਆ ਜੀ। ਇਹ ਪੰਜ ਚਾਰ ਮੁੰਡੇ ਸੀ ਇਹ ਤੇ ਦੋ ਤਿੰਨ ਮੁਲਾਜ਼ਮ ਜੀ। ਇਹ ਪਤਾ ਨਹੀਂ ਸਕੂਲ ਤੋਂ ਤਾਂ ਫਿਰ ਇੱਥੇ ਤਾਂ ਸੇਵਾ ਵਾਸਤੇ ਹੀ ਆਏ ਨੇ, ਪਤਾ ਨਹੀਂ ਹੁਣ ਸਕੂਲ ਕਿਹੜੇ ਪੜ੍ਹਦੇ ਕਿੱਥੇ ਨਹੀਂ ਜੀ।
ਪੋਜੀਸ਼ਨ ਹੈ ਜੀ?
ਪੰਜ ਪੇਸ਼ੈਂਟ ਆਏ ਸਾਡੇ ਕੋਲ ਨਾ ਬਰਨਸ ਦੇ। ਇੱਕ ਵਾਰੀ ਅਸੀਂ ਸਾਰਿਆਂ ਨੂੰ ਅਸੈਸ ਕਰਕੇ ਉਹਨਾਂ ਦੀ ਡਰੈਸਿੰਗ ਵਗੈਰਾ ਹੋ ਗਈ ਹੈ ਤੇ ਡਰੈਸਿੰਗ ਹੋ ਗਈ। ਪੰਜ ਕੇਸ ਆਏ ਜੀ।
ਪੰਜ ਪੇਸ਼ੈਂਟ।
ਤੇ ਉਹਦੇ ਚੋਂ ਤਿੰਨ ਪੇਸ਼ੈਂਟ ਸਟੇਬਲ ਆ, ਦੋ ਸਾਨੂੰ ਥੋੜੇ ਸੀਰੀਅਸ ਲੱਗ ਰਹੇ ਆ। ਸਰਜਨ ਆ ਰਹੇ, ਇੱਕ ਵਾਰੀ ਉਹ ਅਸੈਸ ਕਰਕੇ, ਕਿਉਂਕਿ ਸਰਜਨ ਨੇ ਦੇਖਣਾ ਹੁੰਦਾ ਹੈ। ਫਿਰ ਫਰਦਰ ਇਹ ਸੋਚਦੇ ਕਿ ਇੱਥੋਂ ਇੱਕ ਤਾਂ ਸ਼ਾਇਦ ਰੈਫਰ ਕਰਨਾ ਪਏ।
ਹੋਇਆ ਕੀ ਹੈ ਜੀ?
ਇਹ ਗੁਰਦੁਆਰਾ ਸਾਹਿਬ ਸੇਵਾ ਕਰ ਰਹੇ ਸੀ, ਉੱਥੇ ਸ਼ਾਇਦ ਸਿਲੰਡਰ ਫਟਿਆ, ਜੋ ਸੁਣਿਆ ਹੋਇਆ।
ਠੀਕ ਠੀਕ।